ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਬਹੁਤ ਵਧੀਆ ਕਹਾਣੀ ਹੈ। ਪਿੰਡ ਤੋਂ ਤੁਰਨ ਲੱਗਣਾ ਤਾਂ ਬੇਬੇ ਨੇ ਚਿੱਬੜਾਂ ਦੇ ਬਣਾਏ ਦੋ ਹਾਰ ਦੋਨਾਂ ਭੂਆ ਨੂੰ ਲਿਫਾਫੇ 'ਚ ਪਾ ਫੜਾ ਦੇਣੇ। ਕੇਰਾਂ ਭੂਆ ਬੇਬੇ ਨੂੰ ਕਹਿੰਦੀ ਕਿ ਭਾਬੀ, ਐਤਕੀਂ ਸੂਟ ਬੇਸ਼ੱਕ ਨਾ ਬਣਾ ਕੇ ਦਿਓ, ਪਰ ਮੈਨੂੰ ਚਿੱਬੜਾਂ ਦੇ ਦੋ ਹਾਰ ਦੇ ਦੇਣਾ। ਕਿੱਡੀ ਕੀਮਤੀ ਚੀਜ਼ ਸੀ ਉਹ ਚਿੱਬੜ, ਜਿਨ੍ਹਾਂ ਦੀ ਚਟਣੀ ਬਣਦੀ ਤੇ ਰੋਟੀ ਦਾ ਸਵਾਦ ਪਨੀਰ ਤੋਂ ਘੱਟ ਨਹੀਂ ਸੀ ਆਉਂਦਾ। ਪਿੰਡ ਜਦੋਂ ਭੂਆ ਨਾਲ ਮਿਲਣ ਫੁੱਫੜ ਆਉਂਦਾ ਤਾਂ ਖੂਬ ਸੇਵਾ ਹੁੰਦੀ। ਅਗਲੀ ਸਵੇਰ ਦੀ ਰੋਟੀ ਵੇਲੇ ਭੂਆ ਆਖਦੀ, "ਸੀਬੋ, ਐਵੇਂ ਨਾ ਸਬਜ਼ੀਆਂ ਬਣਾਉਂਦੀ ਕਮਲੀ ਹੋਜੀ, ਤੁਹਾਡੇ ਭਾਜੀ ਨੂੰ ਤਾਂ ਕੱਦੂ ਦੇ ਰਾਇਤੇ ਨਾਲ ਚਿੱਬੜਾਂ ਦੀ ਚਟਣੀ ਬਹੁਤ ਪਸੰਦ ਏ।" ਬੇਬੇ ਨੇ ਜਦੇ ਵੀ ਜਦੇ ਹੀ ਬਾਪੂ ਨੂੰ ਕਹਿਣਾ ਕਿ ਜਾ ਲੱਛੂ ਸਬਜ਼ੀ ਵਾਲੇ ਤੋਂ ਕੱਦੂ ਲਿਆ। ਕੱਦੂ ਆਉਣੇ ਤਾਂ ਕੱਦੂਕਸ਼ ਕਰ ਉਬਾਲਾ ਦੇ ਕੇ ਦਹੀਂ 'ਚ ਪਾ ਰਾਇਤਾ ਬਣਾ ਲਿਆ ਜਾਂਦਾ ਤੇ ਨਾਲ ਚਿੱਬੜਾਂ ਦੀ ਚਟਣੀ। ਫੁੱਫੜ ਨੇ ਬੱਸ ਕਰਦੇ ਬੱਸ-ਬੱਸ ਕਰਦੇ ਪੰਜ ਛੇ ਰੋਟੀਆਂ ਖਾ ਜਾਣੀਆਂ, ਬਾਕੀ ਸਾਰੇ ਮੈਂਬਰਾਂ ਨੂੰ ਚਟਣੀ ਨਾ ਮਿਲਣੀ। ਬਚੀ ਚਟਣੀ ਮੇਰੀ ਮਾਂ ਨੇ ਸਟੀਲ ਦੀ ਡੱਬੀ 'ਚ ਪਾ ਦੇਣੀ ਕਿ ਇਹਨੂੰ ਨਾ ਛੇੜਿਓ, ਤੁਹਾਡੀ ਭੂਆ ਨੇ ਲੈ ਕੇ ਜਾਣੀ ਏ। ਤੁਰਨ ਲੱਗੇ ਚਿੱਬੜਾਂ ਦਾ ਹਾਰ ਤੇ ਉਹ ਚਟਣੀ ਕਾਰ 'ਚ ਰੱਖ ਦਿੱਤੀ ਜਾਂਦੀ। ਫੁੱਫੜ ਹਰ ਵਾਰ ਦੀ ਤਰ੍ਹਾਂ ਭੂਆ ਦੇ ਕੰਨ ਕੋਲ ਜਾ ਉਹਨੂੰ ਪੁੱਛਦਾ ਕਿ ਚਿੱਬੜ ਲੈ ਲਏ ਸੀ? ਭੂਆ ਕਾਰ ਵੱਲ ਇਸ਼ਾਰਾ ਕਰਦੀ। ਉਸ ਫੁੱਫੜ ਦਾ ਤਾਂ ਨਾਂ ਵੀ ਚਿੱਬੜਾਂ ਵਾਲਾ ਫੁੱਫੜ ਪੈ ਗਿਆ ਸੀ। ਕਿੱਡਾ ਸੋਹਣਾ ਜਿਹਾ ਮਾਹੌਲ ਹੁੰਦਾ ਸੀ ਉਹ। ਜ਼ਿੰਦਗੀ ਦੀ ਰੀਲ ਘੁੰਮਦੀ ਗਈ। ਸੀਬੋ ਵੀ ਸੱਸ ਬਣ ਗਈ। ਮਤਲਬ ਕਿ ਮੇਰਾ ਵਿਆਹ ਹੋਇਆ, ਘਰ 'ਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਦੇ। ਕਦੇ-ਕਦੇ ਫੁੱਫੜ ਤੇ ਸੀਬੋ ਦਾ ਜਵਾਈ ਇਕੱਠੇ ਸਹੁਰੀਂ ਟੱਕਰਦੇ ਤਾਂ ਸਵੇਰੇ ਸੀ ਸੀਬੋ ਦਾ ਜਵਾਈ ਪਨੀਰ, ਆਂਡੇ ਦੀ ਭੁਰਜੀ ਨਾਲ ਰੋਟੀ ਖਾਂਦਾ ਤੇ ਫੁੱਫੜ ਚਟਣੀ ਨਾਲ। ਕੇਰਾਂ ਸੀਬੋ ਦੇ ਜਵਾਈ ਨੂੰ ਚਟਣੀ ਰਾਇਤੇ ਨਾਲ ਰੋਟੀ ਖਵਾ ਦਿੱਤੀ ਤਾਂ ਸਹੁਰੇ ਜਾ ਮੈਨੂੰ ਮਿਹਣੇ ਮਿਲੇ ਕਿ ਨੰਗਾਂ ਦੇ ਪੁੱਤ ਵਿਆਹਤਾ, ਜਵਾਈ ਭਾਈ ਨੂੰ ਭਲਾ ਕੌਣ ਚਟਣੀ ਨਾਲ ਰੋਟੀ ਖਵਾਉਂਦਾ। ਉਹ ਦਿਨ ਗਿਆ, ਅੱਜ ਦਾ ਦਿਨ ਆਇਆ, ਮੇਰੇ ਪੇਕਿਆਂ ਕਦੇ ਇਸ ਮਾਡਰਨ ਜਵਾਈ ਨੂੰ ਚਟਣੀ ਨਾਲ ਰੋਟੀ ਨਾ ਖਵਾਈ। ਮੇਰੇ ਮਨ 'ਚ ਬੜੀ ਰੀਝ ਸੀ ਕਿ ਫੁੱਫੜ ਦੇ ਸੁਭਾਅ ਵਰਗਾ ਮੇਰਾ ਘਰ ਵਾਲਾ ਹੋਵੇ, ਪਰ ਨਹੀਂ ਸੀ ਨਸੀਬਾਂ 'ਚ। ਬੇਬੇ ਦੇ ਜ਼ੋਰ ਪਾਉਣ 'ਤੇ ਸੀਬੋ ਮਾਂ ਨੇ ਭੂਆ ਹੋਣਾਂ ਵਾਂਗ ਮੈਨੂੰ ਵੀ ਚਿੱਬੜਾਂ ਦਾ ਹਾਰ ਲਿਫਾਫੇ 'ਚ ਪਾ ਕੇ ਦੇਣਾ, ਪਰ ਮੇਰੇ ਸਹੁਰੇ ਕੋਈ ਚਿੱਬੜਾਂ ਨੂੰ ਨਹੀਂ ਸੀ ਪਸੰਦ ਕਰਦਾ। ਹਾਰ ਪੇਕਿਓਂ ਜਾਂਦੇ ਤਾਂ ਸਹੀ, ਪਰ ਰਸੋਈ ਤੀਕ ਨਾ ਪੁੱਜਦੇ। ਮਾਂ ਦੇ ਜਵਾਈ ਨੇ ਲਿਫਾਫਾ ਫੜ ਰਾਹ 'ਚ ਆਉਂਦੀ ਨਹਿਰ 'ਚ ਸੁੱਟ ਦੇਣਾ। ਮੈਂ ਕੀ ਬੋਲਦੀ? ਕੇਰਾਂ ਮੈਨੂੰ ਵੀਰਾ ਪੇਕਿਆਂ ਤੋਂ ਛੱਡਣ ਆਇਆ ਤੇ ਚਿੱਬੜਾਂ ਦਾ ਉਹ ਹਾਰ ਮੇਰੇ ਕੋਲ ਸੀ।
ਨਹਿਰ ਕੋਲ ਦੀ ਲੰਘਣ ਲੱਗੇ ਤਾਂ ਮੈਂ ਆਪਦਾ ਬੈਗ ਘੁੱਟ ਕੇ ਫੜ ਲਿਆ। ਵੀਰੇ ਨੇ ਕਿਹਾ ਕਿ ਨਹਿਰ ਵਾਲੇ ਨਲਕੇ ਦਾ ਪਾਣੀ ਮਿੱਠਾ ਹੈ ਤੇ ਮੈਂ ਪੀਣਾ। ਅਸੀਂ ਰੁਕੇ, ਪਰ ਮੈਂ ਪਾਣੀ ਨਾ ਪੀਤਾ। ਮੈਨੂੰ ਨਹਿਰ ਨਾਲ ਗੁੱਸਾ ਸੀ ਕਿ ਮੇਰੇ ਪੇਕਿਆਂ ਦੇ ਚਿੱਬੜ ਉਹ ਖਾ ਗਈ। ਚਿੱਤ ਕਰੇ ਕਿ ਚੂੰਬੀ ਮਾਰ ਕੇ ਆਪਦੇ ਚਿੱਬੜਾਂ ਦੇ ਹਾਰ ਕੱਢ ਲਵਾਂ। ਤਾਣੀ ਬੁਣਦੇ ਬਣਾਉਂਦੇ ਮੈਂ ਵੀਰੇ ਨਾਲ ਉੱਥੋਂ ਸਹੁਰਿਆਂ ਨੂੰ ਚੱਲ ਪਈ। ਇਸ ਵਾਰ ਮੇਰੇ ਕੋਲ ਖ਼ਜ਼ਾਨਾ ਸੀ, ਚਿੱਬੜਾਂ ਦਾ ਹਾਰ। ਅਸੀਂ ਪੁੱਜੇ ਤੇ ਮੈਂ ਕਮਰੇ 'ਚ ਜਾ ਕੇ ਉਹ ਹਾਰ ਬੈਗ 'ਚੋਂ ਕੱਢ ਰਸੋਈ 'ਚ ਬਣੀ ਅਲਮਾਰੀ 'ਚ ਚਿਰਾਂ ਦੇ ਪਏ ਕਾਲੇ ਕੁੱਜੇ 'ਚ ਲੁਕੋ ਦਿੱਤਾ। ਉਹ ਕੁੱਜਾ ਮਾਘ ਚੜ੍ਹੇ ਤੋਂ ਖਿਚੜੀ ਬਣਾਉਣ ਲਈ ਕੱਢਿਆ ਜਾਂਦਾ ਹੈ। ਅੱਗੇ ਪਿੱਛੇ ਉਹਨੂੰ ਕੋਈ ਨਹੀਂ ਛੇੜਦਾ। ਚਾਹ ਪਾਣੀ ਪੀ ਵੀਰ ਪਿੰਡ ਨੂੰ ਮੁੜ ਗਿਆ। ਉਸ ਦਿਨ ਮਗਰੋਂ ਮੈਂ ਰੋਜ਼ ਉਸ ਕੁੱਜੇ ਨੂੰ ਸੁੰਘ ਲੈਂਦੀ, ਜਿਸ 'ਚ ਮੇਰੇ ਪੇਕਿਆਂ ਦੀ ਮਹਿਕ ਵਸੀ ਹੋਈ ਸੀ ਤੇ ਇੰਤਜ਼ਾਰ ਸੀ ਕਿ ਜਿਸ ਦਿਨ ਸੱਸ ਤੇ ਘਰ ਵਾਲਾ ਘਰ ਨਾ ਹੋਇਆ, ਉਸ ਦਿਨ ਕੁੰਡੇ 'ਚ ਚਟਣੀ ਰਗੜ ਕੇ ਖਾਵਾਂਗੀ। ਚੀਜ਼ਾਂ ਆਪਦਿਆਂ ਨਾਲ ਜੋੜੀ ਰੱਖਦੀਆਂ ਤੇ ਕਈ ਵਾਰ ਆਪਦੇ ਹੀ ਤੁਹਾਨੂੰ ਆਪਦਿਆਂ ਨਾਲੋਂ ਤੋੜੀ ਰੱਖਦੇ ਹਨ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।